ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਤੇ ਦੋਸਤੋ, ਅੱਜ ਮੈਂ ਤੁਹਾਡੇ ਲਈ ਇਸ ਵੀਡੀਓ ਦੇ ਵਿੱਚ ਇੱਕ ਬੇਹੱਦ ਹੀ ਮਹੱਤਵਪੂਰਨ ਜਾਣਕਾਰੀ ਲੈ ਕੇ ਆਇਆ ਹਾਂ, ਉਹ ਹੈ ਲੱਸੀ ਦੇ ਵਿੱਚ ਸ਼ਹਿਦ ਮਿਲਾ ਕੇ ਪੀਣ ਦੇ ਫਾਇਦਿਆਂ ਦੇ ਬਾਰੇ ਦੇ ਵਿੱਚ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਇਹ ਥਕਾਨ ਦੇ ਲਈ ਲੱਸੀ ਅਤੇ ਸ਼ਹਿਦ ਮਿਲਾ ਕੇ ਪੀਣ ਦੇ ਨਾਲ ਬਾਡੀ ਨੂੰ ਪਰਯਾਪਤ ਐਨਰਜੀ ਮਿਲਦੀ ਹੈ, ਜਿਸ ਦੇ ਨਾਲ ਆਪਣਾ ਬ੍ਰੇਨ ਰਿਲੈਕਸ ਰਹਿੰਦਾ ਹੈ, ਜਿਸ ਦੇ ਨਾਲ ਆਪਾਂ ਨੂੰ ਥਕਾਨ ਵੀ ਨਹੀਂ ਹੁੰਦੀ। ਇਸ ਦੇ ਇਲਾਵਾ ਹੈਲਦੀ ਹਾਰਟ, ਲੱਸੀ ਅਤੇ ਸ਼ਹਿਦ ਦੇ ਇਸ ਮਿਸ਼ਰਣ ਨੂੰ ਪੀਣ ਦੇ ਨਾਲ ਆਪਣਾ ਬਲੱਡ ਸਰਕੂਲੇਸ਼ਨ ਸੁਧਰਦਾ ਹੈ, ਜਿਸ ਦੇ ਨਾਲ ਹਾਰਟ ਡਿਜ਼ੀਜ਼ ਦਾ ਖਤਰਾ ਘੱਟ ਰਹਿੰਦਾ ਹੈ। ਲੱਸੀ ਅਤੇ ਸ਼ਹਿਦ ਨੂੰ ਮਿਲਾ ਕੇ ਪੀਣ ਦੇ ਨਾਲ ਬਾਡੀ ਨੂੰ ਪਰਯਾਪਤ ਮਾਤਰਾ ਦੇ ਵਿੱਚ ਕੈਲੋਰੀਜ਼ ਮਿਲਦੀਆਂ ਹਨ, ਜਿਸ ਦੇ ਨਾਲ ਆਪਣਾ ਐਨਰਜੀ ਲੈਵਲ ਵੱਧਦਾ ਹੈ। ਇਸ ਦੇ ਇਲਾਵਾ memrey power ਨੂੰ ਵਧਾਉਣ ਦੇ ਲਈ ਲੱਸੀ ਅਤੇ ਸ਼ਹਿਦ ਦੇ ਇਸ ਮਿਸ਼ਰਣ ਦੇ ਨਾਲ ਆਪਣਾ ਬਲੱਡ ਸਰਕੂਲੇਸ਼ਨ ਸੁਧਰਦਾ ਹੈ ਅਤੇ ਜਿਸ ਦੇ ਨਾਲ ਬ੍ਰੇਨ ਦੇ ਫੰਕਸ਼ਨਸ ਸਹੀ ਤਰ੍ਹਾਂ ਨਾਲ ਕੰਮ ਕਰਦੇ ਹਨ ਅਤੇ ਆਪਣੀ memrey power ਵੱਧਦੀ ਹੈ। ਤੇ ਦੋਸਤੋ, ਬਾਡੀ ਪੇਨ ਦੇ ਲਈ ਲੱਸੀ ਅਤੇ ਸ਼ਹਿਦ ਨੂੰ ਮਿਲਾ ਕੇ ਪੀਣ ਦੇ ਨਾਲ ਆਪਣਾ ਬਲੱਡ ਸਰਕੂਲੇਸ਼ਨ ਬਿਹਤਰ ਹੁੰਦਾ ਹੈ, ਜਿਸ ਦੇ ਨਾਲ ਆਪਣੇ ਮਸਲਸ ਰਿਲੈਕਸ ਰਹਿੰਦੇ ਹਨ ਅਤੇ ਬਾਡੀ ਪੇਨ ਘੱਟ ਹੁੰਦਾ ਹੈ। ਦੋਸਤੋ, ਇਸ ਤੋਂ ਬਾਅਦ ਹੈ ਡਾਈਜੈਸ਼ਨ ਦੇ ਲਈ ਲੱਸੀ ਅਤੇ ਸ਼ਹਿਦ ਨੂੰ ਮਿਲਾ ਕੇ ਪੀਣ ਦੇ ਨਾਲ ਆਪਣਾ ਬਾਡੀ ਦਾ ਮੈਟਾਬੋਲਿਜ਼ਮ ਵਧੇਗਾ। ਇਸ ਦੇ ਨਾਲ ਖਾਣ ਤੋਂ ਮਿਲਣ ਵਾਲੇ ਪ੍ਰੋਟੀਨਸ ਬਾਡੀ ਨੂੰ ਸਹੀ ਤਰ੍ਹਾਂ ਨਾਲ ਮਿਲਣਗੇ, ਉਹ ਸਾਰੇ ਹੀ ਅਬਜ਼ੌਰਬ ਹੋ ਪਾਉਣਗੇ ਅਤੇ ਡਾਈਜੈਸ਼ਨ ਨੂੰ ਸੁਧਾਰਨ ਦੇ ਵਿੱਚ ਇਹ ਮਦਦ ਕਰੇਗਾ। ਤੇ ਦੋਸਤੋ, ਲੱਸੀ ਅਤੇ ਸ਼ਹਿਦ ਦਾ ਇਹ ਮਿਸ਼ਰਣ ਤੁਹਾਡੀ ਕਬਜ਼ ਨੂੰ ਦੂਰ ਕਰੇਗਾ, ਤੁਹਾਡੇ ਸਰੀਰ ਦੇ ਵਿੱਚ ਗਰਮੀ ਹੈ ਉਸ ਨੂੰ ਵੀ ਇਹ ਦੂਰ ਕਰੇਗਾ ਅਤੇ ਡਾਈਜੈਸ਼ਨ ਨਾਲ ਰਿਲੇਟਡ ਸਾਰੀਆਂ ਹੀ ਬਿਮਾਰੀਆਂ ਖਤਮ ਕਰ ਦੇਵੇਗਾ। ਇਸ ਦੇ ਇਲਾਵਾ ਸਿਰ ਦੇ ਦਰਦ ਦੇ ਲਈ ਲੱਸੀ ਅਤੇ ਸ਼ਹਿਦ ਨੂੰ ਮਿਲਾ ਕੇ ਪੀਣ ਦੇ ਨਾਲ ਬਲੱਡ ਦਾ ਫਲੋ ਠੀਕ ਰਹਿੰਦਾ ਹੈ। ਇਸ ਦੇ ਨਾਲ ਸਟ੍ਰੈਸ ਤੁਹਾਡਾ ਘੱਟ ਹੋਵੇਗਾ ਅਤੇ ਸਿਰ ਦਰਦ ਦੀ ਪ੍ਰੋਬਲਮ ਤੁਹਾਡੀ ਦੂਰ ਹੋ ਜਾਵੇਗੀ। ਤਾਂ ਦੋਸਤੋ, ਤੁਸੀਂ ਹੁਣ ਜਾਣ ਹੀ ਚੁੱਕੇ ਹੋ ਕਿ ਲੱਸੀ ਅਤੇ ਸ਼ਹਿਦ ਦੇ ਇਸ ਮਿਸ਼ਰਣ ਦੇ ਨਾਲ ਆਪਣੇ ਸਰੀਰ ਨੂੰ ਕਿੰਨੇ ਫਾਇਦੇ ਹੁੰਦੇ ਹਨ। ਤਾਂ ਤੁਸੀਂ ਵੀ ਇਸ ਦਾ ਇਸਤੇਮਾਲ ਕਰੋ ਤੇ ਆਪਣੇ ਜੀਵਨ ਨੂੰ ਨਿਰੋਗ ਬਣਾ ਲਵੋ। ਤੇ ਦੋਸਤੋ, ਤੁਸੀਂ ਹੈਲਦੀ ਰਹੋ, ਇਹੀ ਮੈਂ ਚਾਹੁੰਦਾ ਹਾਂ। ਤੇ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।